ਲਓ ਜੀ, ਟਿੱਬੇ ਦਾ ਜਿਹੜਾ ਆਪਾਂ ਠੇਕਾ ਲਿਆ ਵਾ ਸੀਗਾ, ਆਹ ਦੇਖ ਲਓ, ਐਂ ਕੰਮ ਹੈ। ਆਹ ਲੈ ਗਿਆ ਟਰਾਲ ਪਾਲ ਤੋਂ ਕਰਾਹਾ, ਟਰੈਕਟਰ ਤਾਂ ਕੱਢ ਲਿਆ, ਹੁਣ ਕਰਾਹਾ ਨਹੀਂ ਨਿਕਲਦਾ। ਟਰੈਕਟਰ ਖੜਾ ਹੀ ਨਹੀਂ ਚੱਲਦਾ, ਦੇਖ ਲਓ। ਲਓ ਜੀ, ਖਾਲੀ ਟਰੈਕਟਰ ਹੀ ਨਹੀਂ ਬੈਕ ਹੁੰਦਾ। ਆਹ ਖੜਾ, ਅੱਜ ਗਰਮੀ ਥੋੜੀ ਘੱਟ ਹੈ, ਟੈਂਪਰੇਚਰ ਠੀਕ ਹੈ ਅੱਜ। ਲਓ ਜੀ, ਹੁੱਕ ਦਿੱਤੀ ਹੈ ਮੁੰਡੇ ਨੇ ਪਾ ਕਿੱਲੀ। ਉਹ ਬਹੁਤ ਆ, ਬਹੁਤ ਆ। ਉਹ ਲੋੜ ਹੀ ਨਹੀਂ, ਬਹੁਤ ਆ ਯਾਰ, ਇਹ ਕਿਹੜਾ ਨਿਕਲਦੀ ਹੈ। ਲੈਫਟ ਚੱਕ ਲੈ ਫੁੱਲ। ਅਣਗਾ ਬ੍ਰੇਕ ਮਾਰ ਕੇ ਰੱਖੀ, ਅੰਦਰ ਲਾ ਕੇ ਪਰੇ ਜਾਵੜੇ ਟਰੈਕਟਰ। ਉਹ ਕੱਢ ਕੇ ਦੁਬਾਰੇ ਪਾ ਲਾ, ਕੱਢ ਕੇ ਦੁਬਾਰੇ ਪਾ ਲਾ, ਉਹ ਕੱਢ ਕੇ ਦੁਬਾਰੇ ਪਾ ਲਾ ਯਾਰ। ਉਹ ਬੈਕ ਕਰ। ਹੁਣ ਟਰੈਕਟਰ ਕੱਢ ਲਾ, ਹੁਣ ਦੁਬਾਰੇ ਪਾ ਲਾ, ਸਹੀ ਆਊਗੀ। ਉਹ ਲੈਫਟ ਚੱਕ ਕੇ ਧਰ ਦੇ ਕਰ, ਉਹ ਲੈਫਟ ਚੱਕ ਕੇ ਧਰ ਦੇ। ਉਹ ਲੈਫਟ ਚੱਕ ਕੇ ਥੱਲੇ ਧਰ ਦੇ। ਉਹ ਲੈਫਟ ਚੱਕ ਕੇ ਥੱਲੇ ਧਰਾ ਦੇ ਯਾਰ।
ਤਾਂ ਭੈਣ ਦੇ ਲੰਨ ਪੱਕੀ ਹੋਰ ਸਿੱਧੀ ਕਰ ਲੱਗੂਗਾ।
ਆਹਾ।
ਕੰਗ ਲੜੂਗਾ ਇਹ ਚ।
ਇਹ ਕੁਛ ਨਹੀਂ ਕਹਿੰਦਾ, ਚੱਲ ਤੂੰ ਯਾਰ। ਫੁੱਲ ਉੱਚੀ ਚੱਕ ਲਾ ਹੁਣ ਨਾ, ਪਹਿਲਾ ਗੇਅਰ ਲਾ ਲਾ, ਰੇਸ ਸਾਰੀ ਕਰ ਦੇ, ਉਹ ਸਾਰੀ ਰੇਸ ਕਰਦੇ, ਸਾਰੀ ਜਿੰਨੀ ਹੈਗੀ ਆ ਸਾਰੀ ਕਰਦੇ ਰੇ। ਬਸ। ਓਏ ਭੈਣ ਦੇ ਲੈਣੇ, ਬੈਕ ਕਰ ਲੋ, ਬਾਹ ਕਰ ਲੋ ਨਾ, ਪਵਾ ਦੇ ਹੁਣ, ਮਸਾਂ ਨਿਕਲਿਆ, ਪਾ ਦੇ, ਮਸਾਂ ਨਿਕਲਿਆ ਭਰਾਵੋ ਕਰਾਹਾ। ਚਲੋ ਵਿੱਚ ਦਬਦਾ ਟਰੈਕਟਰ ਤੇ ਦੱਬ ਕੇ ਕਰਦੇ ਸ਼ੇਅਰ ਵੀਡੀਓ ਨੂੰ ਤੇ।